ਵੀਰੇ, ਇਹ ਜਿਹੜੀ ਪ੍ਰਾਪਰਟੀ ਹੈਗੀ ਆ ਨਾ, ਇਹ ਚਾਰ ਜਣਿਆਂ ਦੇ ਵਿੱਚ, ਚਾਰ ਜਣਿਆਂ ਦੇ ਨਾਮ ਤੇ ਹੈਗੇ ਆ। ਉਹਦੇ ਵਿੱਚ ਮੇਰੀ ਸੱਸ ਤੇ ਤਿੰਨ ਭਰਾਵਾਂ ਦੇ ਨਾਮ ਤੇ ਹੈਗੀ ਆ। ਤੇ ਪਰ ਇਹਦਾ ਹਜੇ ਕੋਈ ਵੰਡ ਵਡਾਇਆ ਨਹੀਂ ਹੋਇਆ ਇਹਨਾਂ ਦੇ ਬੈਠ ਕੇ। ਮੇਰੀ ਸੱਸ ਐਕਸਪਾਇਰ ਹੋ ਗਈ 2022 ਦੇ ਵਿੱਚ, ਕੋਈ ਵੰਡ ਵਡਾਈਆ ਨਹੀਂ ਹੋਇਆਗਾ, ਕੁਛ ਨਹੀਂ ਹੋਇਆਗਾ। ਹੁਣ ਮੇਰੇ ਜੇਠ ਨੇ ਨਾ ਅਟਾਰਨੀ ਆਫ ਪਾਵਰ ਨਾ ਕਿਸੇ ਗਵਾਂਢੀ ਨੂੰ ਦੇਤੀ, ਉਹ ਸਾਡੇ ਤੇ ਧੱਕੇਸ਼ਾਹੀ ਕਰ ਰਿਹਾ ਹੈਗਾ। ਨਾਲੇ ਉਹਦੇ ਵਿੱਚ ਮੇਰੀ ਜਠਾਣੀ ਨੇ ਵੀ ਕਿਹਾ ਸੀ, ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ, 1 ਲੱਖ ਵਿੱਚ ਸਾਨੂੰ ਪੰਜਾਂ ਜਣਿਆਂ ਨੂੰ ਮਰਵਾ ਵੀ ਸਕਦੇ ਹੈ। ਤਿੰਨੋਂ ਭਰਾਵਾਂ ਦੇ ਨਾਮ ਤੇ ਹੈਗੀ ਆ ਤੇ ਇੱਕ ਮੇਰੀ ਸੱਸ ਦੇ ਨਾਮ ਤੇ ਵੀ ਹਜੇ ਵਿੱਚ ਹੀ ਬੋਲਦੀ ਆ, ਕੋਈ ਹਜੇ ਇਹਨਾਂ ਦਾ ਵੰਡ ਵਡਾਈਆ ਨਹੀਂ ਹੋਇਆ ਗਾ।
ਤੁਸੀਂ ਕੋਈ ਪੁਲਿਸ ਸ਼ਿਕਾਇਤ ਕੀਤੀ ਹੈ?
ਹਾਂਜੀ, ਅਸੀਂ ਪੁਲਿਸ ਸ਼ਿਕਾਇਤ ਕੀਤੀ ਹੈਗੀ ਆ ਆਹੀ ਅਪ੍ਰੈਲ 'ਚ ਪਿਛਲੇ 6 ਨੂੰ, ਤੇ ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ। 2 ਦਿਨ ਬੈਠ ਕੇ ਬਿਠਾ ਕੇ ਸਾਨੂੰ, ਉਸ ਟਾਈਮ ਮੇਰਾ ਪਤੀ ਵੀ ਇੱਥੇ ਸੀਗਾ, ਬਿਠਾ ਕੇ ਸਾਨੂੰ ਮੋੜਤਾ ਹੈਗਾ। ਅਸੀਂ ਰਿਪੋਰਟ ਲਿਖੀ ਆ, ਬੋਲੇ ਬੁਲਾਵਾਂਗੇ, ਹਜੇ ਤੱਕ ਉਹਨਾਂ ਨੇ ਬੁਲਾਇਆ ਨਹੀਂ। ਬਾਅਦ 'ਚ 112 ਨੰਬਰ ਤੇ ਵੀ ਅਸੀਂ ਰਿਪੋਰਟ ਦਰਜ ਕੀਤੀ ਹੈਗੀ ਆ। ਮੇਰੇ ਤੇ ਇੱਥੇ ਧੱਕੇ ਨਾਲ ਧੱਕੇਸ਼ਾਹੀ ਕੀਤੀ ਗਈ ਆ, ਹੱਥੋਂ ਪਾਈ ਵੀ ਹੋਈ ਹੈ ਤੇ ਉਹਦਾ ਵੀ ਨਹੀਂ ਕੋਈ ਇਹ ਜਵਾਬ ਆਇਆ ਗਾ। ਅਸੀਂ ਇਹੀ ਚਾਹੁੰਦੇ ਹੈਗੇ ਆ, ਤਿੰਨੇ ਭਰਾ ਬੈਠ ਕੇ ਆਪਦਾ ਇਹਦੇ ਵਿੱਚ ਕੁਛ ਵੀ ਕਰ ਲੈਣ, ਪਰ ਇਹਦੇ ਵਿੱਚ ਇਹ ਤੀਜਾ ਸਾਡੇ ਤੇ ਧੱਕੇਸ਼ਾਹੀ ਨਾ ਕਰੇ ਹੈਗੇ। ਉਹ ਆ ਕੇ ਬੈਠ ਕੇ ਕੁਛ ਵੀ ਕਰ ਲੈਣ ਤੇ ਅਸੀਂ ਤੀਜੇ ਨੂੰ ਕਿਉਂ ਧੱਕੇਸ਼ਾਹੀ ਕਰਨ ਦੇਵਾਂਗੇ ਵਿੱਚ? ਇਹਦੇ ਵਿੱਚ ਸਾਡੇ ਮੁਹੱਲੇ ਦੇ ਵੀ 8-9 ਜਣੇ ਬੰਦੇ ਮੇਰੇ ਤੇ ਹੱਥੋਂ ਪਾਈ ਕਰਨ ਲੱਗੇ, ਸੱਬਲਾਂ ਲਿਆ ਕੇ ਇਹਨੂੰ ਤਾਲੇ ਤੋੜਨ ਲੱਗੇ। ਉਹਦੇ ਵਿੱਚ ਤਿੰਨ ਚਾਰ ਜਨਾਨੀਆਂ ਵੀ ਹੈਗੀਆਂ। ਪੁਲਿਸ ਕੁਛ ਨਹੀਂ ਕਹਿਦੀ। ਜਿਹੜਾ AISC ਆ, ਉਹਦਾ ਨੰਬਰ ਵੀ ਆ ਮੇਰੇ ਕੋਲੇ, ਉਹ ਸ਼ਰੇਆਮ ਉਹਨਾਂ ਦੀ ਗੱਲ ਸੁਣਾ ਰਿਹਾ ਹੈਗਾ ਮੈਨੂੰ। ਕਹਿ ਦਿੰਦਾ SHO ਹੈ ਨਹੀਂ ਗੇ ਤੇ ਮੈਨੂੰ ਉਹ SHO ਨਾਲ ਮਿਲਣ ਨਹੀਂ ਦਿੰਦਾ ਗਾ। ਤੇ ਆਪ ਸਿੱਧਾ ਹੀ ਫੋਨ ਲਗਾ ਰਿਹਾ ਮੈਨੂੰ, ਕਹਿੰਦਾ ਸੀ ਹੁਣ ਆਓ, ਕੱਲ੍ਹ ਨੂੰ ਆਓ। ਮੈਂ ਉਹਨੂੰ ਇਹੀ ਕਿਹਾ ਹੈਗਾ ਵੀ ਮੈਂ ਸੋਮਵਾਰ ਤੱਕ, ਮੈਂ ਕੁਛ ਵੀ ਨਹੀਂ ਖਾਧਾ ਸੀ, ਮੈਂ ਸੋਮਵਾਰ ਤੱਕ ਦੇਖਦੀ ਹੈਗੀ ਆ ਤੇ ਜਦੋਂ ਮੇਰਾ ਚੱਕਰ ਆਉਣੋਂ ਹਟ ਜਾਣਗੇ, ਜਦੋਂ ਮੇਰਾ ਥੋੜ੍ਹਾ ਜਿਹਾ ਠੀਕ ਸਵਾਲ ਦੇ ਦੂੰਗੀ, ਫਿਰ ਮੈਂ ਆ ਜਾਊਂਗੀ। ਜਾਂ ਮੈਂ ਕੁਛ ਵੀ ਹੈਗਾ, ਮੈਂ ਵਕੀਲ ਦੇ ਰਾਹੀਂ ਉਹਨਾਂ ਨੂੰ ਜੋ ਵੀ ਬਿਆਨ ਹੈਗੇ ਆ, ਉਹ ਦੇ ਦੂੰਗੀ। ਹਜੇ ਮੈਂ ਕੁਛ 26 ਤਰੀਕ ਦਾ ਕੁਛ ਸਾਡੇ ਘਰੇ ਆਟਾ ਵੀ ਨਹੀਂ ਸੀਗਾ, ਹਜੇ ਵੀ ਆਟਾ ਲਿਆਂਦਾ ਪਰ ਰੋਟੀ ਨਹੀਂ, ਬਾਹਰੋਂ ਰੋਟੀ ਆਈ ਆ, ਬੱਚਿਆਂ ਨੂੰ ਖਵਾਈ ਆ, ਪਰ 26 ਤਰੀਕ ਤੋਂ ਬਾਅਦ ਮੈਂ ਰੋਟੀ ਨਹੀਂ ਖਾਧੀ। ਵਧੀਆ ਸੈਟਲ ਹੈਗਾ। ਟੈਨਸ਼ਨ ਇਸ ਗੱਲ ਦੀ ਹੈਗੀ ਆ ਕਿਉਂਕਿ ਇੱਜ਼ਤ ਤਾਂ ਸਭ ਤੋਂ ਜ਼ਰੂਰੀ ਹੁੰਦੀ ਆ। ਇਹ ਧਮਕੀਆਂ ਦੇ ਰਹੇ ਆ, ਮਰਵਾ ਰਹੇ ਆ। ਮੇਰੀ ਮੰਮੀ ਹੈਗੀ ਆ, ਇਹ ਕਮਜ਼ੋਰੀ ਸਮਝਦੇ ਆ। ਮੇਰੀ ਮੰਮੀ ਬੈੱਡ ਤੇ ਪਈ ਹੈਗੀ ਆ, ਇਹ ਕਮਜ਼ੋਰੀ ਸਮਝਦੇ ਆ। ਜੇ ਕੱਲ੍ਹ ਨੂੰ ਮੇਰੀ ਮੰਮੀ ਨੂੰ, ਮੇਰੇ ਬੱਚਿਆਂ ਨੂੰ ਕੁਛ ਵੀ ਹੁੰਦਾ ਹੈਗਾ ਤੇ ਉਹਦੇ ਜ਼ਿੰਮੇਦਾਰ ਜਿਹੜੇ ਬਾਹਰ ਬੈਠੇ ਹੈਗੇ ਆ ਸਾਡੇ, ਉਹ ਜ਼ਿੰਮੇਵਾਰ ਹੈਗੇ ਆ। ਉਹਦੇ ਵਿੱਚ ਹੈਗੇ ਆ ਮੇਰੀ ਜਠਾਣੀ ਆ, ਜੇਠ ਆ, ਜੇਠ ਦਾ ਮੁੰਡਾ ਹੈਗਾ, ਜੇਠ ਦੀ ਲੜਕੀ ਹੈਗੀ ਆ। ਕੇਸ ਹਜੇ ਤੱਕ ਨਹੀਂ ਲਾਇਆ। ਅਸੀਂ ਉਹ ਉਹਦੀ ਪੁਲਿਸ ਦੀ ਜਿਹੜੀ ਹੈਗੀ ਆ, ਸਾਨੂੰ ਕੋਈ ਕਾਪੀ ਨਹੀਂ ਮਿਲੀ, ਅਸੀਂ ਉਹਦਾ ਇੰਤਜ਼ਾਰ ਕਰਦੇ ਹੈਗਾ ਅਸੀਂ। ਇਸ ਕਰਕੇ ਉਹ ਦੁਬਾਰਾ ਅੱਗੇ ਦੇਖਾਂਗੇ ਕੀ ਕਰਨਾ। ਪੁਲਿਸ ਕੁਛ ਨਹੀਂ ਸੁਣਾਈ ਨਹੀਂ ਕਰ ਰਹੀ, ਜੇ ਜਾਵਾਂਗੇ ਉਹ ਬੈਠ ਕੇ ਮੋੜ ਦੇਣਗੇ। ਮੈਂ ਬਹੁਤ ਵਾਰੀ ਗਈ ਹਾਂ, ਪਰ ਮੈਂ ਬੈਠ ਕੇ ਮੁੜ ਜਾਂਦੀ ਹਾਂ। ਕੋਈ ਵੀ ਉਹ ਜੇ ਰਿਪੋਰਟ ਵੀ ਲਿਖਦੇ ਆ, ਜਦੋਂ ਆ ਉਹ ਦੁਬਾਰਾ ਉਹ ਫੈਂਕ ਦਿੰਦੇ ਹੈਗੇ ਆ, ਦੁਬਾਰਾ ਕਿਸੇ ਨੂੰ ਬੁਲਾਉਂਦੇ ਵੀ ਨਹੀਂ। ਐਦੂ ਪਹਿਲਾਂ 9 ਵਾਰੀ ਮੇਰੇ 'ਤੇ ਹੱਥੋਂ ਪਾਈ ਹੋ ਸਕੀ ਹੈਗੀ ਆ। ਉਹਦੇ ਪਹਿਲਾਂ ਉਹ ਸੀ ਵੀ ਕਾਪੀ ਵੀ ਸੀ ਇੱਧਰ ਉੱਧਰ, ਸ਼ਾਇਦ ਮੈਨੂੰ ਮਿਲ ਜੇ, ਉਹਦੇ ਵਿੱਚ ਉਹ ਵੀ ਬੰਦੇ ਸ਼ਾਮਲ ਹੈਗੇ ਆ। ਪਹਿਲਾਂ ਉਹਨਾਂ ਦੇ ਨਾਂ ਵੀ ਲਿਖੇ ਹੋਏ ਆ, ਪਰ ਉਹ ਜਿਹੜਾ ਸਮਝੌਤਾ ਕੀਤਾ ਗਿਆ ਸੀ ਉਹ ਘਰੇ ਬੈਠ ਕੇ ਕਿਸੇ ਬੰਦੇ ਨੇ ਕਰਵਾਇਆ ਸੀ। ਉਹਦੇ ਵਿੱਚ ਇਹੀ ਇਹਨਾਂ ਵਿੱਚੋਂ 2-3 ਬੰਦੇ ਉਹੀ ਸ਼ਾਮਲ ਹੈਗੇ ਆ ਜਿਹੜੇ ਦੁਬਾਰਾ ਫੇਰ ਉਹ ਕਰ ਰਹੇ ਆ, ਹੱਥੋਂ ਪਾਈ ਕਰ ਰਹੇ। ਇਹ ਉਸ ਜਾਇਦਾਦ ਦੀ ਫੋਟੋ ਕਾਪੀ ਹੈ। ਜਿਹੜੇ ਰੀਜਨਲ ਹੈਗੇ ਆ ਉਹ ਮੇਰੇ ਘਰ ਵਾਲੇ ਕੋਲੇ ਅਮਰੀਕਾ ਦੇ ਵਿੱਚ ਹੈਗੇ ਆ। ਸਾਰੇ ਪੇਪਰ ਉਹ ਇਸ ਘਰ ਦੇ ਹੈਗੇ ਆ, ਜਿਹਦੇ ਵਿੱਚ ਇਹ ਸਾਬਤ ਹੁੰਦਾ ਹੈਗਾ ਵੀ ਇਹ ਹਜੇ ਪ੍ਰਾਪਰਟੀ ਦੀ ਵੰਡ ਵਡਾਈ ਨਹੀਂ ਹੋਈ। ਮੇਰੀ ਸਰਕਾਰ ਅੱਗੇ ਇਹੀ ਬੇਨਤੀ ਹੈਗੀ ਆ ਵੀ ਇਹ ਸਾਰੇ ਤਿੰਨੋਂ ਭਰਾ ਇਕੱਠੇ ਹੋ ਕੇ ਵੰਡਿਆ ਜਾਵੇ, ਇਹਦੇ ਵਿੱਚ ਸਾਡੇ ਤੇ ਧੱਕਾਸ਼ਾਹੀ ਨਾ ਕਰਿਆ ਜਾਵੇ।
ਹਾਂਜੀ, ASI Malkit Singh ji ਗੱਲ ਕਰ ਰਹੇ ਹੋ ਸਰ?
ਜੀ।
ਸਰ, ਮੈਂ Live Sach TV ਤੋਂ ਮੁੱਖ ਸੰਪਾਦਕ ਬੋਲਦਾ, ਡਾਕਟਰ ਬਖਸ਼ੀਸ਼ ਆਜ਼ਾਦ।
ਹਾਂਜੀ।
ਸਰ, ਤੁਹਾਡੇ ਕੋਲ ਨਾ ਇੱਕ ਮਾਮਲਾ ਇਸਲਾਮਗੰਜ ਮੁਹੱਲਾ ਤੋਂ ਆਇਆ ਹੋਇਆ, ਇੱਕ ਔਰਤ ਹੈ ਪ੍ਰਕਾਸ਼ ਕੌਰ, ਉਹਨਾਂ ਦਾ ਘਰੇਲੂ ਘਰ ਦਾ ਕੋਈ ਮਾਮਲਾ ਹੈ ਜੀ।
ਜੀ।
ਉਹਨਾਂ ਨੇ ਸਾਨੂੰ ਸਾਡੇ ਚੈਨਲ ਤੱਕ ਪਹੁੰਚ ਕੀਤੀ ਸੀਗੀ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਹਾਡੇ ਕੋਲ ਵੀ ਉਹਨਾਂ ਦਾ ਮਾਮਲਾ ਥਾਣੇ ਪਹੁੰਚਿਆ ਹੋਇਆ ਹੈ, ਕੀ ਮਸਲਾ ਹੈ ਜੀ ਇਹ?
ਇਹਨਾਂ ਦਾ ਬ੍ਰਦਰ ਹੈਗਾ ਨਾ, ਇਹਨਾਂ ਦੇ ਤਿੰਨ ਭਾਈ ਨੇ ਪ੍ਰਕਾਸ਼ ਕੌਰ ਦੇ ਘਰ ਵਾਲੇ ਨੇ।
ਹਾਂਜੀ।
ਤੇ ਤਿੰਨੇ ਬਾਹਰ ਹੈਗੇ ਨੇ, ਤੇ ਜਿਹੜਾ ਇੱਕ ਭਰਾ ਹੈਗਾ ਨਾ ਉਹਨਾਂ ਨਾਲ, ਉਹ ਤਿੰਨ ਕੋਈ ਹੈਗੇ ਨੇ ਨੋਨ, ਉਹਨਾਂ ਨੇ ਉਹਨੂੰ ਪਾਵਰ ਆਫ ਅਟਾਰਨੀ ਦਿੱਤੀ ਹੈ ਦੁਕਾਨ ਦੀ।
ਹਾਂਜੀ।
ਪਾਵਰ ਆਫ ਅਟਾਰਨੀ ਵਗੈਰਾ ਦਿੱਤੀ ਹੋਈ ਹੈ, ਉਹ ਆਪ ਬਾਹਰ ਹੈਗਾ।
ਹਾਂਜੀ।
ਉਹ ਆਪ ਹੀ
ਉਹ ਔਰਤ ਪ੍ਰਕਾਸ਼ ਕੌਰ ਇਹ ਕਹਿ ਰਹੀ ਹੈ ਐਸਆਈ ਸਾਹਿਬ ਵੀ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ। ਉਹ ਕਹਿੰਦੀ ਮੇਰੇ ਉਹ ਗਾਲ ਆ, ਮੇਰੇ ਕਹਿੰਦੀ ਘਰੇ ਆ ਕੇ ਵੀ ਗਲ ਪੈਂਦੇ ਨੇ ਨਜਾਇਜ਼, ਕਹਿੰਦੀ ਮੈਂ ਆਪਦੇ ਘਰ 'ਚ ਰਹਿ ਰਹੀ ਹਾਂ ਤੇ ਜਿਨ੍ਹਾਂ ਨੂੰ ਕਹਿੰਦੀ ਮਤਲਬ ਕਹਿੰਦੀ ਵੀ ਕਹਿੰਦੀ ਸਾਡਾ, ਇੱਕ ਮਿੰਟ ਮੇਰੀ ਗੱਲ ਸੁਣੋ ਜੀ।
ਪਤਾ ਕੌਣ? ਉਹ ਬ੍ਰਦਰ ਸੁਣੋ ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ ਸੁਣੋ।
ਉਹ ਕਹਿੰਦੀ ਵੀ ਸਾਡਾ ਘਰ ਸਾਂਝਾ, ਘਰ ਦੀ ਅਜੇ ਕੋਈ ਵੰਡ ਨਹੀਂ ਹੋਈ ਤੇ ਜਿਹੜਾ ਮੇਰਾ ਇੱਕ ਜੇਠ ਹੈ ਉਹਨੇ ਕਿਸੇ ਨੂੰ ਇਕੱਲੇ ਨਹੀਂ ਪਾਵਰ ਅਟਾਰਨੀ ਦੇ ਦਿੱਤੀ, ਜਦੋਂ ਕਿ ਉਹ ਕਹਿੰਦੀ ਤਿੰਨਾਂ ਦੇ ਨਾਂ ਸਾਂਝਾ ਘਰ ਹੈ ਤਾਂ ਉਹ ਦੇ ਨਹੀਂ ਸਕਦੇ।
ਹੂੰ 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 ਹੂੰ
ਤਾਂ ਕਹਿੰਦੀ ਹੁਣ ਉਹ ਸਾਡੇ ਘਰ 'ਚ ਉਹ ਦਖਲਅੰਦਾਜ਼ੀ ਕਰਦੇ ਨੇ ਤੇ ਮੈਨੂੰ ਵੀ ਘਰੇ ਆ ਕੇ ਧਮਕਾਇਆ ਗਿਆ ਤੇ ਇੱਕ ਦੋ ਵਾਰ ਮੇਰੇ ਗਲ ਪਏ ਨੇ।
ਹੂੰ।
ਕੀ ਮਾਮਲਾ ਹੈ?
ਉਹਨੇ ਏਦਾਂ ਦੀ ਕੋਈ ਗੱਲ ਨਹੀਂ, ਉਹ ਤਾਂ ਚਾਚੀ ਕਹਿ ਕੇ ਬੁਲਾਉਂਦੇ ਆ ਇਹਨਾਂ ਨੂੰ, ਚਾਚੀ ਪਿਆਰ ਤੇ। ਉਹ ਤਾਂ ਕਹਿੰਦਾ ਜੀ ਸਾਰਾ ਇਹਦੇ ਸਾਹਮਣੇ ਗੱਲ ਹੁੰਦੀ ਸੀ, ਉਹ ਕਹਿੰਦਾ ਵੀ ਮੇਰੇ ਬਚਪਨ ਦੇ ਵਿੱਚ ਮੈਨੂੰ 2-2 ਹਜ਼ਾਰ ਦੇ ਕੱਪੜੇ ਲੈ ਕੇ ਦਿੰਦੀ ਰਹੀ ਹੈ, ਚਾਚੀ ਕਰਕੇ ਬੁਲਾਉਂਦਾ ਨੂੰ ਉਹ।
ਅੱਛਾ ਜੀ।
ਹਾਂਜੀ ਹਾਂਜੀ, ਡਰਾਉਣ ਧਮਕਾਉਣ ਵਾਲੀ ਕੋਈ ਗੱਲ ਨਹੀਂ ਹੈਗੀ ਬਾਈ ਜੀ।
ਤੇ ਹੁਣ ਕਿੱਥੇ ਕੁ ਮਾਮਲਾ ਹੈ ਜੀ ਇਹਨਾਂ ਦਾ ਇਹ?
ਹੈਂ, ਇਹਨਾਂ ਨੇ ਟਾਈਮ ਲਿਆ ਸੀਗਾ ਆਪਸੀ ਗੱਲਬਾਤ ਲਈ ਵੀ ਨਿਬੇੜ ਲਾਂਗੇ ਵੀ ਜਾਂ ਜੋ ਵੀ ਹੋਊਗਾ ਇਹਨਾਂ ਦਾ।
ਹੁਣ ਪਲੀਜ਼। ਅੱਛਾ ਜੀ। ਹਾਂਜੀ।
ਹਾਂ, ਟਾਈਮ ਹੁਣ ਮੇਰੇ ਯਾਦ ਨਹੀਂ ਕਿ ਰਾਤ ਸਾਡੇ ਕੋਈ ਗੱਲਬਾਤ ਹੋ ਗਈ ਸੀ ਏਰੀਏ ਦੇ ਵਿੱਚ, ਹੋਰ ਰਾਤ 4 4:30 ਵੱਜ ਗਏ ਸੀਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਹੋਰ ਕੋਈ ਹੋਰ ਦੱਸੋ ਭਰਾ।
ਚਲੋ ਠੀਕ, ਬਸ ਠੀਕ ਹੈ ਐਸਏ ਸਾਹਿਬ, ਤੁਹਾਡਾ ਪੱਖ ਲੈਣਾ ਜ਼ਰੂਰੀ ਸੀਗਾ। ਬਹੁਤ ਮਿਹਰਬਾਨੀ, ਧੰਨਵਾਦ।
ਨਹੀਂ ਨਹੀਂ, ਕੋਈ ਇਹਨਾਂ ਦੀ ਗੱਲਬਾਤ ਨਹੀਂ, ਇਹਨਾਂ ਦਾ ਆਪ ਹੀ ਇਹਨਾਂ ਨੂੰ ਪੁੱਛੋ। ਉਹ ਚਾਚੀ ਕਹਿ ਕੇ ਇਹਨੂੰ ਗੱਲ ਕਰਦਾ ਵੀ ਚਾਚੀ ਤੂੰ ਤਾਂ ਮੇਰਾ ਜਿੰਨਾ ਤੂੰ ਕੀਤਾ ਵੀ ਕਿਸੇ ਨੇ ਕੀਤਾ ਨਹੀਂ ਹੋਣਾ।
ਪਰ ਉਹ ਔਰਤ ਨਾ ਮਤਲਬ ਉਹਨੇ ਜਦੋਂ ਚੈਨਲ ਕੋਲ ਪਹੁੰਚ ਕੀਤੀ ਹੈ ਤਾਂ ਉਹ ਕਾਫੀ ਪੀੜਤ ਮਹਿਸੂਸ ਕਰ ਰਹੀ ਸੀ ਔਰ ਇੰਜ ਮਹਿਸੂਸ ਕਰ ਰਹੀ ਸੀ ਵੀ ਧੱਕਾ ਕੀਤਾ ਜਾ ਰਿਹਾ ਤੇ ਮੇਰੇ ਬੱਚਿਆਂ ਸਮੇਤ ਮੈਨੂੰ ਕੁਝ ਕਰਨਾ ਪਊਗਾ।
ਨਹੀਂ, ਧੱਕਾ ਤਾਂ ਚਾਬੀ ਇਹਨਾਂ ਕੋਲ ਹੈਗੀ ਹੈ। ਨਹੀਂ, ਚਾਬੀ ਇਹਨਾਂ ਕੋਲ ਆ। ਕਰਨਾ ਤਾਂ ਬਾਈ ਜੀ ਕੀ ਹੁੰਦਾ, ਚਾਬੀ ਇਹਦੇ ਕੋਲੇ ਆ ਤੇ ਇਹਨਾਂ ਦਾ ਹੈਗਾ ਤੇ ਉਹਦੇ ਕੋਲ ਪਾਵਰ ਆਫ ਅਟਾਰਨੀ ਹੈਗੀ ਹੈਗਾ ਤੇ ਵਸੀਅਤ ਇਹਨਾਂ ਦੀ ਹੈਗੀ ਹੈ ਜਿਹੜੀ ਵੀ ਵੰਡ ਮੈਂ ਸ਼ਾਇਦ ਹੋਈ ਆ ਉਹ ਵੀ।
ਹੂੰ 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 ਠੀਕ ਹੈ।
ਬਾਕੀ ਇਹਨਾਂ ਦਾ ਘਰੇਲੂ ਹੈਗਾ ਤੇ ਸਾਡੇ ਤੱਕ ਕੀ ਕਰਨ ਵਾਲਾ ਹੁੰਦਾ ਕਿ ਨਹੀਂ।
ਹੂੰ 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 ਚਲੋ ਠੀਕ ਹੈ ਜੀ, ਬਹੁਤ ਮਿਹਰਬਾਨੀ, ਧੰਨਵਾਦ ਜੀ।
ਹੂੰ। ਓਕੇ ਭਰਾ ਜੀ, ਓਕੇ।